ਕਿ ਮਾਂ ਬੋਲੀ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਮਾਂ, ਮਾਂ ਮਿੱਟੀ ਤੇ ਮਾਂ ਬੋਲੀ, ਸੋ ਤਿੰਨੇ ਚੀਜ਼ਾਂ ਦੀ ਜੀਵਨ 'ਚ ਬਹੁਤ ਅਹਿਮੀਅਤ ਹੁੰਦੀ।
ਕਿਹਾ ਵੀ ਸੀ ਕਿ ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣਗੀਆਂ, ਠੀਕ ਹੈ ਜੀ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁੱਲ ਜਾਣੀਆਂ ਤੇ ਨਾਲ ਹੀ ਦਿੱਤੀਆਂ ਸ਼ਹਾਦਤਾਂ ਨਾ ਮਿੱਟੀਆਂ 'ਚ ਮਿਲਾ ਦਿਓ, ਦੇਖਿਓ ਪੰਜਾਬੀਓ ਪੰਜਾਬੀਆਂ ਨਾ ਭੁਲਾ ਦਿਓ।
ਬਿਲਕੁਲ।
ਅੱਜ ਤੁਸੀਂ ਇਹ ਵਿਚਾਰ ਜੋ ਹੈ ਇੱਕ ਕਾਫਲੇ ਦੇ ਰੂਪ ਵਿੱਚ ਲੈ ਕੇ ਜਾ ਰਹੇ ਹੋ, ਕਿੰਨੀਆਂ ਕੁ ਗੱਡੀਆਂ ਤੁਹਾਡੇ ਨਾਲ ਹੈ, ਸ਼ਕਤੀ ਪ੍ਰਦਰਸ਼ਨ ਹੈ ਜਾਂ ਫਿਰ ਇੱਕ ਵਾਕਈ 'ਚ ਹੀ ਕਾਫਲਾ ਹੈ, ਜਿੰਨੀਆਂ ਗੱਡੀਆਂ 'ਚ ਬੰਦੇ ਬੈਠੇ ਹੋਏ ਨੇ ਵਾਕਈ 'ਚ ਹੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ?
ਮੈਨੂੰ ਸਿਰਜਿਆ ਮੇਰੀ ਮਾਂ ਨੇ ਆ, ਤਾਂ ਜਿਸ ਮਾਂ ਨੇ ਮੈਨੂੰ ਸਿਰਜਿਆ, ਜਿਸ ਪੰਜਾਬ ਨੇ ਮੇਰੀ ਸ਼ਖਸੀਅਤ ਬਣਾਈ ਆ, ਮੈਂ ਉਹਦੇ ਮੂਹਰੇ ਕੀ ਸ਼ਕਤੀ ਪ੍ਰਦਰਸ਼ਨ ਕਰਨਾ।
ਵੀਰ ਜੀ, ਕਿੰਨੀਆਂ ਕੁ ਗੱਡੀਆਂ ਕਾਫਲੇ ਦੇ ਨਾਲ ਤੁਹਾਨੂੰ ਲੱਗ ਰਹੀਆਂ ਬਾਲੀ ਸਾਹਿਬ ਦੇ?
ਭਾਜੀ, ਕਮ ਸੇ ਕਮ ਦੋ ਤੋਂ ਤਿੰਨ ਸੌ ਗੱਡੀ ਸ਼ੋਰਲੀ ਨਾਲ ਆ।
ਕਿਹਾ ਜਾਂਦਾ ਹੈ ਕਿ ਬਾਲੀ ਸਾਹਿਬ ਦਾ ਫੈਨ ਫੋਲੋਇੰਗ ਤਾਂ ਜ਼ਿਆਦਾ ਹੈ ਹੀ ਹੈ ਤੇ ਮਿੱਤਰਚਾਰਾ ਸਾਂਝ ਬਹੁਤ ਵੱਡੀ ਵੱਡੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਬਹੁਤ ਕਰੀਬੀ ਮੰਨੇ ਜਾਂਦੇ ਹੋ ਦੀਪਕ ਬਾਲੀ ਜੀ।
ਦੇਖੋ, ਇਹ ਬਹੁਤ ਚੰਗੀ ਗੱਲ ਹੈ ਪੰਜਾਬ ਦੀ ਵੀ ਕਿ ਅੱਜ ਪੰਜਾਬ ਦੇ ਕੋਲ ਐਸਾ ਇੱਕ ਮੁੱਖ ਮੰਤਰੀ ਮਿਲਿਆ ਕਿ ਜਿਹੜਾ ਪੰਜਾਬ ਦੀ ਮਿੱਟੀ ਚੋਂ ਪੈਦਾ ਹੋਇਆ, ਜਿਹੜਾ ਆਮ ਪਰਿਵਾਰਾਂ ਚੋਂ ਪੈਦਾ ਹੋਇਆ, ਜਿਨ੍ਹਾਂ ਨੂੰ ਪੰਜਾਬ ਦੇ ਜਨ ਜੀਵਨ ਦਾ ਪੂਰਨ ਗਿਆਨ ਆ।
ਜੀ।
ਉਹਨਾਂ ਦੀ ਪਰਵਰਿਸ਼ ਕਿਤੇ ਉੱਚੀਆਂ ਕੰਧਾਂ ਵਾਲੇ ਮਹਿਲਾਂ 'ਚ ਨਹੀਂ ਹੋਈ। ਆ ਇਹਦਾ ਊੜਾ ਜਿਹੜਾ ਆ, ਇਹਦੀ ਡੀਪੀ ਆ ਅੱਜ ਦੀ ਨਹੀਂ ਹੈ।
ਜੀ,
ਮੈਂ ਜਦੋਂ ਦਾ ਆਪਣਾ ਫੋਨ ਲਿਆ, ਉਦੋਂ ਦੀ ਮੇਰੀ ਡੀਪੀ ਇਹੀ ਆ।
ਅੱਛਾ ਜੀ,
ਇਹ ਮੇਰਾ ਪਿਆਰ ਆ, ਇਹ ਮੇਰੀ ਸ਼ਰਧਾ। ਮੇਰੇ ਘਰ ਜਾ ਕੇ ਦੇਖ ਲਓ, ਮੇਰੇ ਘਰ ਦੇ ਬਾਹਰ ਮੇਰੇ ਪਿਤਾ ਦਾ ਨਾਮ ਪੰਜਾਬੀ 'ਚ ਲਿਖਿਆ ਹੋਊਗਾ।
ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਤੁਹਾਡੇ ਬੋਰਡ ਲੱਗੇ ਹੋਏ ਨੇ, ਭਗਵੰਤ ਮਾਨ ਸਾਹਿਬ ਦੀ ਫੋਟੋ ਹੈ, ਬਹੁਤ ਜ਼ਿਆਦਾ ਪ੍ਰਫੁੱਲਤ ਹੋ ਰਹੇ ਨੇ, ਬੋਰਡ ਕਾਫੀ ਦੇਖੇ ਹੈ, ਥਾਂ ਥਾਂ ਤੇ ਬੋਰਡ ਲੱਗੇ ਹੈ, ਕਿੰਨਾ ਕੁ ਪਿਆਰ ਲੋਕਾਂ ਨੂੰ ਮਿਲ ਰਿਹਾ ਹੈ, ਕਿਤੇ ਸਿਆਸਤ 'ਚ ਆਉਣ ਦਾ ਚਾਂਸ ਤਾਂ ਨਹੀਂ ਬਣ ਰਿਹਾ?
ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਆਪਣਾ ਜਿਹੜਾ ਕੰਮ ਆ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਤਾਂ ਹੈ ਹੀ ਆ, ਆਪਣੀ ਪਾਰਟੀ ਦਾ ਝੰਡਾ ਬੁਲੰਦ ਕਰਨਾ, ਆਪਣੀ ਪਾਰਟੀ ਦੇ ਭਲੇ ਲਈ, ਆਪਣੀ ਪਾਰਟੀ ਦੇ ਪ੍ਰਚਾਰ ਲਈ, ਪ੍ਰਸਾਰ ਲਈ ਕੰਮ ਕਰਨਾ ਹਰ ਪਾਰਟੀ ਦੇ ਵਲੰਟੀਅਰ ਦਾ ਫਰਜ਼ ਬਣਦਾ।
ਇੱਕੀ ਫਰਵਰੀ ਨੂੰ ਜਿੱਥੇ ਪੰਜਾਬੀ ਮਾਂ ਬੋਲੀ ਦਿਵਸ ਪੂਰੇ ਵਿਸ਼ਵ ਪੱਧਰ ਦੇ ਵਿੱਚ ਮਨਾਇਆ ਜਾਂਦਾ ਹੈ, ਉੱਥੇ ਹੀ ਅੱਜ ਵੱਡੀ ਗਿਣਤੀ ਦੇ ਵਿੱਚ ਇੱਕ ਕਾਫਲਾ ਜੋ ਬੰਗਿਆਂ ਤੋਂ ਹੁੰਦਾ ਹੋਇਆ ਰੋਪੜ, ਵੱਖ-ਵੱਖ ਥਾਵਾਂ ਤੋਂ ਬਲਾਚੌਰ ਹੁੰਦਾ ਹੋਏ ਕੁਰਾਲੀ, ਮੋਰਿੰਡਾ ਤੇ ਇਸ ਦੇ ਨਾਲ ਹੀ ਮੋਹਾਲੀ ਵਿਖੇ ਸਮਾਪਤ ਹੋਏਗਾ। ਇਹ ਕਾਫਲੇ ਦਾ ਮੁੱਖ ਉਦੇਸ਼ ਕੀ ਹੈ, ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬੀ ਮਾਂ ਬੋਲੀ ਦੇ ਬਹੁਤ ਹੀ ਵੱਡੇ ਪ੍ਰੇਮੀ ਦੀਪਕ ਬਾਲੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਦੀਪਕ ਜੀ, ਸਭ ਤੋਂ ਪਹਿਲਾਂ ਪੰਜਾਬੀ ਮਾਂ ਬੋਲੀ ਦੀਆਂ ਮੁਬਾਰਕਾਂ ਔਰ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਐਡਾ ਵੱਡਾ ਕਾਫਲਾ ਲੈ ਕੇ ਤੁਸੀਂ ਅੱਜ ਸੜਕ ਤੇ ਉਤਰੇ ਹੋ।
ਜੀ, ਬਹੁਤ ਬਹੁਤ ਧੰਨਵਾਦ ਲਟਾਵਾ ਜੀ, ਮੈਨੂੰ ਵੀ ਬੜਾ ਚੰਗਾ ਲੱਗ ਰਿਹਾ ਜਦੋਂ ਮੈਂ ਆਪਣੇ ਜੀਵਨ 'ਚ ਇੱਕ ਵੀ ਕਦਮ ਆਪਣੀ ਮਾਤ ਭਾਸ਼ਾ ਲਈ ਪੁੱਟਦਾ, ਆਪਣੀ ਪੰਜਾਬੀ ਜ਼ੁਬਾਨ ਲਈ ਪੁੱਟਦਾ, ਆਪਣੀ ਪੰਜਾਬੀਅਤ ਲਈ ਪੁੱਟਦਾ, ਮੇਰੇ ਮਨ ਨੂੰ ਬੜੀ ਤਸੱਲੀ ਮਿਲਦੀ ਹੈ। ਮੈਨੂੰ ਲੱਗਦਾ ਕਿ ਜਿਸ ਪੰਜਾਬੀਅਤ ਵਾਲੇ ਪ੍ਰੇਮ ਨਾਲ ਇਸ ਮਿੱਟੀ ਨੇ ਮੈਨੂੰ ਪਿਆਰ ਕੀਤਾ ਔਰ ਜਿਸ ਮਿੱਟੀ ਨੇ ਮੈਨੂੰ ਪਿਆਰ ਕੀਤਾ, ਜਿਸ ਭਾਸ਼ਾ ਨੇ ਮੈਨੂੰ ਲਫ਼ਜ਼ ਦਿੱਤੇ ਆ, ਜਿਸ ਪੰਜਾਬ ਦੀ ਮਿੱਟੀ ਚੋਂ ਉੱਗਿਆ ਮੈਂ ਅੰਨ ਖਾਧਾ ਆ, ਜਿਹਦਾ ਮੈਂ ਅੰਮ੍ਰਿਤ ਵਰਗਾ ਪਾਣੀ ਪੀਤਾ ਤੇ ਜਿਹੜੀ ਮੈਨੂੰ ਪਲੋਸਦੀ ਆ, ਜਿਹਦੀ ਕਰਕੇ ਮੈਨੂੰ ਪੰਜਾਬੀ ਕਿਹਾ ਜਾਂਦਾ, ਜਦੋਂ ਮੈਂ ਉਹਦੇ ਲਈ ਕੁਝ ਕਰਦਾ ਤਾਂ ਮੇਰੇ ਮਨ ਨੂੰ ਬੜੀ ਤਸੱਲੀ ਮਿਲਦੀ ਆ। ਮੈਨੂੰ ਲੱਗਦਾ ਕਿ ਅਸਲ 'ਚ ਇਹ ਸਾਡੀ ਪਹਿਚਾਣ ਆ। ਮੇਰੀ ਪਹਿਚਾਣ ਜਿਹੜੀ ਆ ਮੇਰੇ ਲਹੂ ਤੋਂ ਨਹੀਂ ਹੋ ਸਕਦੀ, ਮੇਰੀ ਚਮੜੀ ਤੋਂ ਨਹੀਂ ਹੋ ਸਕਦੀ।
ਜੀ
ਮੇਰੀ ਪਹਿਚਾਣ ਜਾਂ ਮੇਰੀ ਜੀਵਨ ਸ਼ੈਲੀ ਤੋਂ, ਜਾਂ ਮੇਰੇ ਪਹਿਰਾਵੇ ਤੋਂ ਤੇ ਜਾਂ ਮੇਰੀ ਭਾਸ਼ਾ ਤੋਂ, ਤਿੰਨ ਚੀਜ਼ਾਂ ਨਾਲ ਪਹਿਚਾਣ ਬਣਦੀ ਬੰਦੇ ਦੀ।
ਬਾਲੀ ਸਾਹਿਬ, ਬਤੌਰ ਪੱਤਰਕਾਰ ਮੈਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ, ਪਰ ਜੋ ਲਫ਼ਜ਼ ਤੁਹਾਡੇ ਮੂੰਹ ਚੋਂ ਨਿਕਲੇ ਮੈਂ ਉਸ ਗੱਲ ਦਾ ਮੈਂ really I am too much inspire ਕਿ ਵੈਸੇ ਤਾਂ ਪੰਜਾਬੀ ਬੋਲਣੀ ਚਾਹੀਦੀ ਹੈ, ਕਿ ਮੈਂ ਬਹੁਤ ਉਸ ਚੀਜ਼ ਨਾਲ ਬਹੁਤ ਮੈਨੂੰ ਦਿਲ ਖਿੱਚਵਾਂ ਲੱਗਿਆ ਕਿ ਤੁਸੀਂ ਮੈਨੂੰ ਕਿਹਾ ਕਿ ਮੈਂ ਪੰਜਾਬੀ ਹਾਂ ਪਰ ਮੇਰੇ ਖੂਨ 'ਚ ਪੰਜਾਬੀ ਹੈ। ਖੂਨ 'ਚ ਪੰਜਾਬੀ ਹੁੰਦੇ ਹੋਏ ਤੁਸੀਂ ਅੱਜ ਪੰਜਾਬੀ ਮਾਂ ਬੋਲੀ ਦੀ ਸੇਵਾ ਕਿਵੇਂ ਕਰ ਰਹੇ ਹੋ?
ਦੇਖੋ, ਇਹ ਹਰ ਪੰਜਾਬੀ ਦਾ ਫਰਜ਼ ਆ। ਇਹ ਲਟਾਵਾ ਜੀ ਇੱਕ ਬੜਾ ਇਹ ਰਥ ਆ। ਇਹ ਰਥ ਮੈਂ ਨਹੀਂ ਚਲਾਇਆ, ਇਹ ਮੇਰੇ ਹਜ਼ਾਰਾਂ ਸਾਲ ਪੁਰਾਣੇ ਬਜ਼ੁਰਗਾਂ ਨੇ ਚਲਾਇਆ ਰਥ।
ਜੀ।
ਜਦੋਂ ਬਜ਼ੁਰਗਾਂ ਨੇ ਚਲਾਇਆ, ਉਹਨਾਂ ਕੋਲੋਂ ਚੱਲਦਾ ਚੱਲਦਾ ਇਹ ਅੱਗੇ ਆਇਆ। ਇਹ ਅੱਗੇ ਚੱਲਦੇ ਚੱਲਦੇ ਮੇਰੇ ਪੜਦਾਦਾ ਜੀ ਕੋਲ ਆਇਆ, ਮੇਰੇ ਸਾਡੇ ਸਾਰਿਆਂ ਦੇ, ਤੇ ਫਿਰ ਮੇਰੇ ਦਾਦਾ ਜੀ ਕੋਲ ਆਇਆ ਤੇ ਮੇਰੇ ਦਾਦਾ ਜੀ ਨੇ ਮੇਰੇ ਪਿਤਾ ਨੂੰ ਦਿੱਤਾ ਇਹ ਰਥ ਵਿਰਾਸਤ ਦਾ ਤੇ ਉਹਨਾਂ ਨੇ ਮੈਨੂੰ ਦਿੱਤਾ। ਤੇ ਹੁਣ ਮੇਰਾ ਫਰਜ਼ ਬਣਦਾ ਕਿ ਮੈਂ ਇਸ ਰਥ ਨੂੰ ਨਿਖਾਰ ਕੇ, ਸਵਾਰ ਕੇ, ਤਰਾਸ਼ ਕੇ, ਚਮਕਾ ਕੇ, ਲਿਸ਼ਕਾ ਕੇ, ਬਿਹਤਰ ਕਰਕੇ ਇਹਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੇ ਦਾਂ। ਆਉਣ ਵਾਲੀ ਪੀੜ੍ਹੀ ਮਤਲਬ ਸਿਰਫ ਮੇਰੇ ਬੱਚੇ ਮੇਰੇ ਬੱਚੇ ਨਹੀਂ ਹੈ, ਜਿੰਨੇ ਵੀ ਪੰਜਾਬ ਦੇ ਬੱਚੇ ਆ ਉਹ ਸਾਰੇ ਮੇਰੇ ਬੱਚੇ ਆ, ਉਹ ਸਾਡੇ ਬੱਚੇ ਆ। ਤੋ ਜਿਹੜਾ ਭਾਸ਼ਾ ਆ ਇਹ ਜਾਂ ਜਿਹੜਾ ਸੱਭਿਆਚਾਰ ਆ, ਜਿਹੜੀ ਵਿਰਾਸਤ ਆ, ਇਹ ਕੋਈ ਡੱਬਿਆਂ 'ਚ ਬੰਦ ਕਰਕੇ ਅਗਾਂਹ ਨਹੀਂ ਜਾਣੀ, ਦਰਖਤਾਂ ਨਾਲ ਟੰਗ ਹੋ ਕੇ ਅੱਗੇ ਨਹੀਂ ਜਾਣੀ। ਇਹ ਮਨੁੱਖ ਦੀ ਆ, ਇਹ ਮਨੁੱਖ ਦਾ ਜੀਵਨ ਆ, ਮਨੁੱਖ ਦੀ ਜੀਵਨ ਸ਼ੈਲੀ ਆ, ਤੇ ਇਹ ਲਫ਼ਜ਼ ਮਨੁੱਖ ਤੋਂ ਮਨੁੱਖ ਰਾਹੀਂ ਅੱਗੇ ਜਾਣੇ ਆ। ਤੇ ਇਸ ਕਰਕੇ ਮੈਂ ਸੋਚਦਾ ਕਿ ਹਰ ਇੱਕ ਪੰਜਾਬੀ ਨੂੰ ਇਹਦੇ ਲਈ ਕੰਮ ਕਰਨਾ ਚਾਹੀਦਾ।
ਠੀਕ ਹੈ, ਤੁਸੀਂ ਇੱਕ ਸਤਰਾਂ ਵੀ ਸਾਨੂੰ ਦੱਸ ਰਹੇ ਸੀ ਕਵਿਤਾਵਾਂ ਦੀਆਂ, ਕੀ ਉਹ ਸਤਰਾਂ ਕਿੰਨਾ ਕੁ ਮਾਇਨੇ ਰਖਾਂਦੀਆਂ ਨੇ ਤੁਹਾਡੀ ਜੀਵਨ ਸ਼ੈਲੀ ਦੇ ਵਿੱਚ, ਤੁਸੀਂ ਦੱਸ ਰਹੇ ਸੀ?
ਦੇਖੋ, ਸਭ ਤੋਂ ਪਹਿਲੀ ਸਤਰ ਤਾਂ ਇੱਥੇ ਆ ਜਾਂਦੀ ਆ ਕਿ ਮਾਂ ਬੋਲੀ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਵੀ ਜਿਹੜਾ ਵਿਅਕਤੀ ਆਪਣੀ, ਦੇਖੋ, ਤਿੰਨ ਚੀਜ਼ਾਂ ਦੀ ਅਹਿਮੀਅਤ ਹੁੰਦੀ ਜ਼ਿੰਦਗੀ 'ਚ। ਪਹਿਲੀ ਮਾਂ ਜਿਹੜੀ ਤੁਹਾਨੂੰ ਜਣਦੀ ਆ, ਦੂਜੀ ਤੁਹਾਡੀ ਮਾਂ ਮਿੱਟੀ ਜਿਹੜੀ ਜਿਸ ਧਰਤੀ ਤੇ ਤੁਸੀਂ ਪੈਰ ਰੱਖਦੇ ਹੋ, ਪਹਿਲਾ ਪੈਰ ਮੈਂ ਜਿਸ ਮਿੱਟੀ ਤੇ ਰੱਖਿਆ ਉਹ ਮੇਰੀ ਮਾਂ ਮਿੱਟੀ ਆ। ਤੋ ਜਿਹੜੀ ਮੇਰੀ ਮਾਂ, ਮਾਂ ਮਿੱਟੀ ਤੇ ਜਿਸ ਸ਼ਬਦ ਨਾਲ ਪਹਿਲੀ ਅਸੀਸ, ਮਾਂ ਦਾ ਪਿਆਰ, ਮਾਂ ਦਾ ਦੁਲਾਰ ਮੇਰੇ ਕੰਨਾਂ 'ਚ ਪਿਆ, ਤੇ ਉਹ ਮੇਰੀ ਮਾਂ ਬੋਲੀ। ਮਾਂ, ਮਾਂ ਮਿੱਟੀ ਤੇ ਮਾਂ ਬੋਲੀ। ਸੋ ਤਿੰਨੇ ਚੀਜ਼ਾਂ ਦੀ ਜੀਵਨ 'ਚ ਬਹੁਤ ਅਹਿਮੀਅਤ ਹੁੰਦੀ ਹੈ।
ਤੁਸੀਂ ਕਿਹਾ ਵੀ ਸੀ ਕਿ ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣਗੀਆਂ, ਠੀਕ ਹੈ ਜੀ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁੱਲ ਜਾਣੀਆਂ, ਤੇ ਨਾਲ ਹੀ ਦਿੱਤੀਆਂ ਸ਼ਹਾਦਤਾਂ ਨਾ ਮਿੱਟੀਆਂ 'ਚ ਮਿਲਾ ਦਿਓ, ਦੇਖਿਓ ਪੰਜਾਬੀਓ ਪੰਜਾਬੀਆਂ ਨਾ ਭੁਲਾ ਦਿਓ।
ਬਿਲਕੁਲ।
ਅੱਜ ਤੁਸੀਂ ਇਹ ਵਿਚਾਰ ਜੋ ਹੈ ਇੱਕ ਕਾਫਲੇ ਦੇ ਰੂਪ ਵਿੱਚ ਲੈ ਕੇ ਜਾ ਰਹੇ ਹੋ, ਕਿੰਨੀਆਂ ਕੁ ਗੱਡੀਆਂ ਤੁਹਾਡੇ ਨਾਲ ਹੈ, ਸ਼ਕਤੀ ਪ੍ਰਦਰਸ਼ਨ ਹੈ ਜਾਂ ਫਿਰ ਇੱਕ ਵਾਕਈ 'ਚ ਹੀ ਕਾਫਲਾ ਹੈ, ਜਿੰਨੀਆਂ ਗੱਡੀਆਂ 'ਚ ਬੰਦੇ ਬੈਠੇ ਹੋਏ ਨੇ ਵਾਕਈ 'ਚ ਹੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ?
ਦੇਖੋ, ਸ਼ਕਤੀ ਮਾਂ ਨੇ ਦਿੱਤੀ ਆ, ਸ਼ਕਤੀ ਮਾਂ ਬੋਲੀ ਨੇ ਦਿੱਤੀ ਆ, ਸ਼ਕਤੀ ਮਾਂ ਮਿੱਟੀ ਨੇ ਦਿੱਤੀ ਆ।
ਜੀ।
ਤੇ ਕੀ ਮੈਂ ਇਸ ਤਰ੍ਹਾਂ ਆਪਣੀ ਮਾਂ ਦੇ ਮੂਹਰੇ ਸ਼ਕਤੀ ਪ੍ਰਦਰਸ਼ਨ ਕਰ ਸਕਦਾ? ਇਹ ਜੋ ਮੇਰੇ ਸਰੀਰ 'ਚ ਊਰਜਾ ਆ, ਇਹ ਮੇਰੀ ਮਾਂ ਦੀ ਦਿੱਤੀ ਹੋਈ ਆ।
ਜੀ।
ਮੈਨੂੰ ਸਿਰਜਿਆ ਮੇਰੀ ਮਾਂ ਨੇ ਆ। ਤਾਂ ਜਿਸ ਮਾਂ ਨੇ ਮੈਨੂੰ ਸਿਰਜਿਆ, ਜਿਸ ਪੰਜਾਬ ਨੇ ਮੇਰੀ ਸ਼ਖਸੀਅਤ ਬਣਾਈ ਆ, ਮੈਂ ਉਹਦੇ ਮੂਹਰੇ ਕੀ ਸ਼ਕਤੀ ਪ੍ਰਦਰਸ਼ਨ ਕਰਨਾ? ਇਹ ਮੇਰੀ ਭਾਵਨਾ ਆ, ਇਹ ਮੇਰੀ ਤਪੱਸਿਆ ਆ, ਇਹ ਮੇਰੀ ਆਰਾਧਨਾ ਆ ਕਿ ਮੈਂ ਉਸ ਮਾਂ ਦੇ ਲਈ ਜਿਹਨੇ ਮੇਰੀ ਸ਼ਖਸੀਅਤ ਦਾ ਵਿਕਾਸ ਕੀਤਾ, ਕਿ ਮੈਂ ਉਹਦੇ ਚਰਨਾਂ 'ਚ ਆਪਣੇ ਜੀਵਨ ਦੇ ਕੁਝ ਪਲ ਜਿਹੜੇ ਤੁੱਛ ਰੂਪ 'ਚ ਭੇਟ ਕਰ ਸਕਾਂ।
ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਤੁਹਾਡੀ ਫੈਨ ਫੋਲੋਇੰਗ ਵੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਤੁਹਾਡੇ ਸਬਸਕ੍ਰਾਈਬਰ ਵੀ ਨੇ, ਤੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਗੁਰਦਾਸ ਮਾਨ ਸਾਹਿਬ, ਹਰਭਜਨ ਮਾਨ ਸਾਹਿਬ ਜਾਂ ਹੋਰ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਦੇ ਨਾਲ ਜਾਂ ਰਾਈਟਰਸ ਵੀ ਨੇ, ਉਹਦੇ ਨਾਲ ਤੁਹਾਡੀਆਂ ਅਕਸਰ ਪੋਸਟਾਂ ਦੇਖਣ ਨੂੰ ਮਿਲਦੀਆਂ। ਉਹ ਦਿਖਾਵੇ ਵਾਲਾ ਪਿਆਰ ਹੈ ਜਾਂ ਵਾਕਈ 'ਚ ਪੰਜਾਬੀ ਮਾਂ ਬੋਲੀ ਵਾਲਾ ਭਰਾਵਾਂ ਵਾਲਾ ਪਿਆਰ ਹੈ? ਕਿਉਂਕਿ ਜਦੋਂ ਮਾਂ ਇੱਕ ਹੈ, ਬੋਲੀ ਸਾਡੀ ਇੱਕ ਹੈ, ਤਾਂ ਉਹ ਭਰਾ ਹੀ ਹੋਏ ਸਾਡੇ, ਸਾਡਾ ਭਰਾਵਾਂ ਵਾਲਾ ਪਿਆਰ ਹੋਇਆ।
ਮੈਨੂੰ ਕੋਈ ਲੋੜ ਨਹੀਂ ਜੀਵਨ 'ਚ ਕਿਸੇ ਚੀਜ਼ ਦਾ ਦਿਖਾਵਾ ਕਰਨ ਦੀ।
ਜੀ।
ਮੇਰਾ ਜੀਵਨ ਬਹੁਤ ਖੂਬਸੂਰਤ ਆ, ਬਹੁਤ।
ਜੀ।
ਪਰਮਾਤਮਾ ਨੇ ਮੈਨੂੰ ਦੁਨੀਆ ਦੇ ਸਭ ਤੋਂ ਖੂਬਸੂਰਤ ਪਰਿਵਾਰ 'ਚ ਪੈਦਾ ਕੀਤਾ, ਦੁਨੀਆ ਦੀ ਸਭ ਤੋਂ ਜ਼ਰ- ਜ਼ਮੀਨੀ ਤੌਰ ਤੇ ਵੀ ਜ਼ਰਖੇਜ਼ ਤੇ ਬੌਧਿਕ ਤੌਰ ਤੇ ਵੀ ਜ਼ਰਖੇਜ਼ ਉਸ ਜ਼ਮੀਨ ਦੇ ਹਿੱਸੇ 'ਚ ਪੈਦਾ ਕੀਤਾ ਜਿਹੜੀ ਬਹੁਤ ਜ਼ਰਖੇਜ਼ ਆ ਤੇ ਬਹੁਤ ਪਿਆਰਾ ਮੇਰਾ ਪਰਿਵਾਰ ਆ, ਬਹੁਤ ਸਿਆਣੇ ਮੇਰੇ ਮਾਂ-ਬਾਪ ਆ।
ਜੀ। ਨਾਲ ਹੀ ਕੁਐਸਚਨ ਅਰਾਈਜ਼ ਹੁੰਦਾ, ਤੁਹਾਡਾ ਜਨਮ ਕਿੱਥੋਂ ਦਾ ਹੈ?
ਮੇਰਾ ਜਨਮ ਗੜਸ਼ੰਕਰ ਤਹਿਸੀਲ ਆ, ਤਾਂ ਉਹਦੇ 'ਚ ਪਿੰਡ ਪੈਂਦਾ ਜੀ ਗੋਂਦਪੁਰ, ਤੇ ਗੋਂਦਪੁਰ ਪਿੰਡ ਦਾ ਮੈਂ ਜੰਮਿਆ, ਪਲਿਆ, ਪੜ੍ਹਿਆ।
ਜੀ,
ਉਸ ਤੋਂ ਬਾਅਦ ਦੁਆਬਾ ਮੇਰੀ ਧਰਤੀ ਆ ਤੇ ਦੁਆਬੇ ਦੇ ਜਨਜੀਵਨ ਨੇ ਮੈਨੂੰ ਬਣਾਇਆ। ਮੇਰੀ ਜ਼ੁਬਾਨ ਜਿਹੜਾ ਐਕਸੈਂਟ ਆ ਉਹ ਦੁਆਬੀ ਦੁਆਬੀਆ ਐਕਸੈਂਟ ਆ। ਜ਼ੁਬਾਨ ਐਕਸੈਂਟ ਜਿਹੜਾ ਹੁੰਦਾ, ਜਿਹੜਾ ਹਰ ਕਹਿੰਦੇ ਦਸ ਕੋਹ ਤੇ ਬਦਲ ਜਾਂਦਾ। ਤੇ ਜਿਹੜੀ ਮੇਰੀ ਜ਼ੁਬਾਨ ਆ, ਮੇਰਾ ਪਿੰਡ ਆ, ਮੇਰਾ ਵਜੂਦ ਆ, ਮੇਰਾ ਪਿੰਡ ਗੋਂਦਪੁਰ।
ਜੀ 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 ਗੋਂਦਪੁਰ। ਚਲੋ, ਇਸ ਦੇ ਨਾਲ ਹੀ ਜੇ ਗੱਲ ਕਰਦੇ ਆਂ, ਮੈਂ ਤੁਹਾਡੇ ਨਾਲ ਫੇਸਬੁੱਕ ਤੇ ਵੀ ਜੁੜਿਆ ਹੋਇਆ, ਚਾਹੇ ਮੇਰੀ ਮੁਲਾਕਾਤ ਤੁਹਾਡੇ ਨਾਲ ਪਹਿਲੀ ਵਾਰ ਹੋ ਰਹੀ ਹੈ। ਮੈਨੂੰ ਇਹ ਬਹੁਤ ਹੋਇਆ ਕਿ ਅੱਜ ਕੱਲ੍ਹ ਜਨਮ ਦਿਨ ਦੀਆਂ ਮੁਬਾਰਕਾਂ ਵੀ ਲੋਕ ਹੈਪੀ ਬਰਥਡੇ ਵਿੱਚ ਦਿੰਦੇ ਨੇ ਤੇ ਅੰਗਰੇਜ਼ੀ ਵਿੱਚ ਹੈਪੀ ਬਰਥਡੇ ਲਿਖਿਆ ਜਾਂਦਾ ਹੈ, ਤੇ ਕੁਝ ਦਿਨ ਪਹਿਲਾਂ ਤੁਹਾਡੇ ਮਾਤਾ ਜੀ ਦਾ ਜਨਮ ਦਿਨ ਸੀ ਤੇ ਤੁਸੀਂ ਪੰਜਾਬੀ ਦੇ ਅੱਖਰ ਜੋ ਆਪਣੀ ਮਾਂ ਵਾਸਤੇ ਲਿਖੇ ਸੀ, ਉਹ ਬਹੁਤ ਦਿਲ ਖਿੱਚਵੇਂ ਸੀ। ਦੱਸੋ, ਪੰਜਾਬੀ 'ਚ ਹੀ ਤੁਸੀਂ ਫੇਸਬੁੱਕ ਚਲਾ ਰਹੇ ਹੋ ਤੇ ਕਿਵੇਂ ਦਾ ਲੱਗਦਾ ਹੈ, ਪ੍ਰਮੋਟ ਕਰਨਾ ਚਾਹੁੰਦੇ ਹੋ ਪੰਜਾਬੀ ਨੂੰ?
ਦੇਖੋ, ਜਿਹੜਾ ਸੱਭਿਆਚਾਰ ਆ ਇਹ ਵਹਿੰਦਾ ਹੋਇਆ ਦਰਿਆ ਆ।
ਜੀ।
ਸੱਭਿਆਚਾਰ ਨੂੰ ਤੁਸੀਂ ਰੋਕ ਨਹੀਂ ਸਕਦੇ। ਸੱਭਿਆਚਾਰ ਨੂੰ ਜੇ ਤੁਸੀਂ ਰੋਕ ਲਓਗੇ ਤਾਂ ਉਹ 'ਚ ਖੜੋਤ ਆ ਜਾਏਗੀ।
ਜੀ।
ਦਰਿਆ ਪਾਣੀ ਜਿਹੜਾ ਵਗਦਾ ਹੈ ਉਹ ਨਿਰਮਲ ਆ, ਜਿਹੜਾ ਪਾਣੀ ਖੜ ਜਾਂਦਾ ਉਹਦੇ 'ਚ ਕਾਈ ਪੈਦਾ ਹੋ ਜਾਂਦੀ, ਉਹ ਗੰਦਗੀ ਪੈਦਾ ਕਰਨੀ ਸ਼ੁਰੂ ਕਰ ਦਿੰਦਾ।
ਜੀ
ਸੋ ਇਹ ਵੀ ਸੱਭਿਆਚਾਰ ਆ। ਤਾਂ ਸੱਭਿਆਚਾਰ ਜਿਹੜਾ ਆ ਇਹ ਅਗਾਂਹ ਵੱਧ ਰਿਹਾ। ਇੱਕ ਸਮੇਂ ਤੇ ਪੂੜਾ, ਪੰਘੀੜੀ, ਪੱਖੀ ਸਾਡਾ ਸੱਭਿਆਚਾਰ ਸੀ, ਭੱਠੀਆਂ ਸਾਡੀਆਂ ਸੱਭਿਆਚਾਰ ਸੀ, ਭੜੋਲੀ ਸਾਡਾ ਸੱਭਿਆਚਾਰ ਸੀ। ਪਰ ਲੇਕਿਨ ਹੁਣ ਸਮੇਂ ਦੇ ਨਾਲ ਨਾਲ ਕੀ ਹੋਇਆ ਕਿ ਜਿਹੜੀ ਨਵੀਂ ਟੈਕਨੋਲੋਜੀ ਆ, ਅੱਜ ਜਦੋਂ ਅੱਜ ਤੋਂ ਸੌ ਸਾਲ ਬਾਅਦ ਤੁਸੀਂ ਦੇਖੋਗੇ ਤਾਂ ਗੂਗਲ ਨੂੰ ਤੁਸੀਂ ਸੱਭਿਆਚਾਰ ਮੰਨੋਗੇ, ਤੁਸੀਂ ਫੇਸਬੁੱਕ ਨੂੰ ਸੱਭਿਆਚਾਰ ਮੰਨੋਗੇ, ਤੁਸੀਂ ਆਈ ਬੁੱਕਸ ਨੂੰ ਸੱਭਿਆਚਾਰ ਮੰਨੋਗੇ।
ਜੀ
ਤਾਂ ਮੈਂ ਸੋਚਦਾ ਕਿ ਸਮੇਂ ਦੇ ਨਾਲ ਨਾਲ ਸਾਨੂੰ ਸਾਰੇ ਟੂਲਸ ਵਰਤਣੇ ਚਾਹੀਦੇ ਆ ਕਿ ਜਿਨ੍ਹਾਂ ਜਿਨ੍ਹਾਂ ਟੂਲਸ ਦੇ ਉੱਤੇ ਅਸੀਂ ਆਪਣੀ ਆਪਣੇ ਐਥੀਕਲ ਵੈਲਿਊਜ਼, ਆਪਣੀਆਂ ਮੋਰਲ ਵੈਲਿਊਜ਼, ਆਪਣੀਆਂ ਸੋਸ਼ਲ ਵੈਲਿਊਜ਼ ਔਰ ਆਪਣੀ ਜਿਹੜੀ ਕਲਚਰਲ ਆਇਡੈਂਟੀਟੀਜ਼ ਆ ਉਹਨਾਂ ਨੂੰ ਲੈ ਕੇ ਅਗਾਂਹ ਤੁਰ ਸਕੀਏ। ਕਿਉਂਕਿ ਜਿਹੜਾ ਸਾਡੀ ਭਾਸ਼ਾ ਆ ਇਹਨੇ ਹੌਲੀ ਹੌਲੀ ਅਗਲੀ ਪੀੜ੍ਹੀ ਕੋਲ ਜਾਣਾ ਹੈ, ਤਾਂ ਸਾਡੀ ਪੀੜ੍ਹੀ, ਸਾਡਾ ਫਰਜ਼ ਬਣਦਾ ਕਿ ਅਸੀਂ ਅਗਲੀ ਪੀੜ੍ਹੀ ਨੂੰ ਆਪ ਇਹ ਉਹਦੇ ਹੱਥਾਂ 'ਚ ਦੇਈਏ ਤਾਂ ਕਿ ਉਹ ਅਗਾਂਹ ਲੈ ਕੇ ਜਾ ਸਕਣ।
ਕਿਹਾ ਜਾਂਦਾ ਹੈ ਕਿ ਬਾਲੀ ਸਾਹਿਬ ਦਾ ਫੈਨ ਫੋਲੋਇੰਗ ਤਾਂ ਜ਼ਿਆਦਾ ਹੈ ਹੀ ਹੈ ਤੇ ਮਿੱਤਰਚਾਰਾ ਸਾਂਝ ਬਹੁਤ ਵੱਡੀ ਵੱਡੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਬਹੁਤ ਕਰੀਬੀ ਮੰਨੇ ਜਾਂਦੇ ਹੋ ਦੀਪਕ ਬਾਲੀ ਜੀ। ਕਿਵੇਂ ਦਾ ਲੱਗਦਾ ਜਦੋਂ ਪੰਜਾਬੀ ਮਾਂ ਬੋਲੀ, ਜਦੋਂ ਕਾਮੇਡੀ ਸਰਕਸ ਜਦੋਂ ਚੱਲਦੀਆਂ ਸੀ ਹਿੰਦੀ ਦੇ ਵਿੱਚ, ਤਾਂ ਭਗਵੰਤ ਮਾਨ ਸਾਹਿਬ ਨੇ ਪੰਜਾਬੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਪਣੀ ਪਹਿਚਾਣ ਬਣਾਈ। ਅੱਜ ਤੁਹਾਡੀ ਪਹਿਚਾਣ ਜੋ ਹੈ ਭਗਵੰਤ ਮਾਨ ਸਾਹਿਬ ਨਾਲ ਵੀ ਹੈ, ਤੁਹਾਡੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਦੇਖੀਆਂ ਜਾਂਦੀਆਂ ਨੇ ਅਕਸਰ। ਕਿਵੇਂ ਦਾ ਲੱਗਦਾ ਜਦੋਂ ਪੰਜਾਬ ਦੇ ਸਾਰੇ ਕਲਾਕਾਰ ਇਕਜੁੱਟ ਹੋ ਕੇ ਪੰਜਾਬੀ ਮਾਂ ਬੋਲੀ ਨੂੰ ਸਿਖਰਾਂ ਤੱਕ ਲੈ ਗਏ?
ਦੇਖੋ, ਇਹ ਬਹੁਤ ਚੰਗੀ ਗੱਲ ਹੈ ਪੰਜਾਬ ਦੀ ਵੀ ਕਿ ਅੱਜ ਪੰਜਾਬ ਦੇ ਕੋਲ ਐਸਾ ਇੱਕ ਮੁੱਖ ਮੰਤਰੀ ਮਿਲਿਆ ਕਿ ਜਿਹੜਾ ਪੰਜਾਬ ਦੀ ਮਿੱਟੀ ਚੋਂ ਪੈਦਾ ਹੋਇਆ, ਜਿਹੜਾ ਆਮ ਪਰਿਵਾਰਾਂ ਚੋਂ ਪੈਦਾ ਹੋਇਆ, ਜਿਨ੍ਹਾਂ ਨੂੰ ਪੰਜਾਬ ਦੇ ਜਨ ਜੀਵਨ ਦਾ ਪੂਰਨ ਗਿਆਨ ਆ।
ਜੀ
ਉਹਨਾਂ ਦੀ ਪਰਵਰਿਸ਼ ਕਿਤੇ ਉੱਚੀਆਂ ਕੰਧਾਂ ਵਾਲੇ ਮਹਿਲਾਂ 'ਚ ਨਹੀਂ ਹੋਈ।
ਜੀ
ਉਹਨਾਂ ਨੇ ਆਮ ਸਧਾਰਨ ਵਿਅਕਤੀ ਦਾ ਜੀਵਨ ਦੇਖਿਆ। ਉਹਨਾਂ ਦੇ ਮਾਪੇ ਨੇ ਜਿਸ ਤਰ੍ਹਾਂ ਸਾਨੂੰ ਸਾਡੇ ਮਾਪੇ ਨੇ ਪਾਲਿਆ, ਤੁਹਾਨੂੰ ਤੁਹਾਡੇ ਮਾਪੇ ਨੇ ਪਾਲਿਆ, ਉਸ ਤਰ੍ਹਾਂ ਇਹਨਾਂ ਉਹਨਾਂ ਨੂੰ ਵੀ ਉਹਨਾਂ ਦੇ ਵੀ ਪਾਲਣ ਪੋਸ਼ਣ ਉਸ ਤਰੀਕੇ ਨਾਲ ਹੀ ਹੋਇਆ। ਸੋ ਬਾਕੀ ਜਿਹੜੀ ਗੱਲ ਆ, ਜਦੋਂ ਖੁਸ਼ੀ ਤਾਂ ਹੁੰਦੀ ਆ ਕਿ ਜਦੋਂ, ਕਿਉਂਕਿ ਚਾਹੇ ਕੋਈ ਕਲਾਕਾਰ ਆ, ਚਾਹੇ ਕੋਈ ਕੋਈ ਪ੍ਰੋਫੈਸਰ ਆ, ਡਾਕਟਰ ਆ, ਇੰਜੀਨੀਅਰ ਆ, ਵਪਾਰੀ ਆ, ਫੈਕਟਰੀ ਦਾ ਮਾਲਕ ਆ, ਲੇਕਿਨ ਸਭ ਤੋਂ ਪਹਿਲਾਂ ਉਹ ਪੰਜਾਬੀ ਆ। ਉਹਦਾ ਕਿੱਤਾ ਬਾਅਦ ਚ ਆ, ਸਭ ਤੋਂ ਪਹਿਲਾਂ ਉਹ ਪੰਜਾਬੀ ਆ। ਇਸ ਕਰਕੇ ਜੇ ਕੋਈ ਗਾਇਕਾਰ, ਕੋਈ ਚਿੱਤਰਕਾਰ, ਕੋਈ ਸਾਹਿਤਕਾਰ, ਕੋਈ ਪੱਤਰਕਾਰ, ਉਹ ਵੀ ਇਸ ਇਸੇ ਮਿੱਟੀ ਦੇ ਜਣੇ ਹੋਏ ਆ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਪੰਜਾਬੀ ਮਾਂ ਬੋਲੀ ਲਈ ਅਗਾਂਹ ਵੱਧ ਕੇ ਕੰਮ ਕਰਨ।
ਐਵੇਂ ਤਾਂ ਨਹੀਂ ਕਿ ਇੱਕੀ ਫਰਵਰੀ ਨੂੰ ਹੀ ਪੰਜਾਬੀ ਮਾਂ ਬੋਲੀ ਦਿਵਸ ਮਨਾਇਆ ਜਾਂਦਾ, ਉਸ ਤੋਂ ਬਾਅਦ ਅਣਗੌਲਿਆ ਜਾਂਦਾ ਦਿਨ?
ਤੁਸੀਂ ਦੇਖੋ, ਅਸੀਂ ਸਾਰਾ ਸਾਲ ਜਿਹੜੇ ਤਿਉਹਾਰ ਹੈ ਉਹਨਾਂ ਨੂੰ ਯਾਦ ਕਰਦੇ ਹਾਂ। ਸੋ ਅਸੀਂ ਪੂਰਾ ਸਾਲ ਜਿਹੜਾ ਆ, ਮੈਂ ਤਾਂ ਰੋਜ਼ ਪੰਜਾਬੀ ਨੂੰ ਵਰਤਦਾ, ਮੈਂ ਰੋਜ਼ ਆਪਣੀ ਮਾਂ ਨਾਲ ਪੰਜਾਬੀ 'ਚ ਗੱਲ ਕਰਦਾ, ਆਪਣੇ ਬੱਚੇ ਨਾਲ ਪੰਜਾਬੀ 'ਚ ਗੱਲਾਂ ਕਰਦਾ, ਦੋਸਤਾਂ ਨਾਲ ਪੰਜਾਬੀ 'ਚ ਗੱਲਾਂ ਕਰਦਾ, ਲਿਖਦਾ ਪੰਜਾਬੀ 'ਚ ਆ। ਆਹ ਤੁਸੀਂ ਮੇਰਾ ਫੋਨ ਦੇਖ ਲਓ ਜੀ, ਹੈਂ, ਇਹ ਆ ਲਓ, ਆ ਇਹਦਾ ਊੜਾ ਜਿਹੜਾ ਆ, ਇਹਦੀ ਡੀਪੀ ਆ ਅੱਜ ਦੀ ਨਹੀਂ ਹੈ।
ਜੀ,
ਮੈਂ ਜਦੋਂ ਦਾ ਆਪਣਾ ਫੋਨ ਲਿਆ ਉਦੋਂ ਦੇ ਮੇਰੀ ਡੀਪੀ ਇਹੀ ਆ।
ਅੱਛਾ ਜੀ,
ਇਹ ਮੇਰਾ ਪਿਆਰ ਆ, ਇਹ ਮੇਰੀ ਸ਼ਰਧਾ। ਮੇਰੇ ਘਰ ਜਾ ਕੇ ਦੇਖ ਲਓ, ਮੇਰੇ ਘਰ ਦੇ ਬਾਹਰ ਮੇਰੇ ਪਿਤਾ ਦਾ ਨਾਮ ਪੰਜਾਬੀ 'ਚ ਲਿਖਿਆ ਹੋਊਗਾ।
ਜੀ।
ਮੈਂ ਇੱਕ ਹੋਟਲ ਬਣਾਇਆ ਪਿੱਛੇ ਜਿਹੇ, ਉਸ ਹੋਟਲ ਦੇ ਬਾਹਰ ਜਾ ਕੇ ਦੇਖ ਲਓ, ਤੀਹ ਫੁੱਟ ਉੱਚਾ ਮੈਂ ਪੰਜਾਬੀ 'ਚ ਲਿਖਿਆ ਹੋਇਆ। ਉਸ ਹੋਟਲ ਦੇ ਟੀ ਕੋਸਟਰ, ਉਹਦੀਆਂ ਉਹਦੇ ਉਹਦੇ ਜਿਹੜੇ ਦਰਵਾਜ਼ਿਆਂ ਦੇ ਬਾਹਰ ਉਹਦੇ ਨੰਬਰਸ, ਉਹਦੀ ਸਟੇਸ਼ਨਰੀ, ਉਹਦੇ ਪੈਨ, ਪੇਪਰ, ਪੈਡ, ਹਰ ਇੱਕ ਚੀਜ਼ ਤੇ ਅੰਗਰੇਜ਼ੀ ਦੇ ਨਾਲ ਪੰਜਾਬੀ ਲਿਖੀ ਆ। ਪੂਰਾ ਮੈਨਿਊ, ਪੰਜ ਸੌ ਆਈਟਮ ਹੋਏਗੀ ਮੈਨਿਊ 'ਚ, ਪੰਜ ਸੌ ਦੀ ਪੰਜ ਸੌ ਅੰਗਰੇਜ਼ੀ 'ਚ, ਉਹਦੇ ਬਰਾਬਰ ਪੰਜਾਬੀ 'ਚ।
ਪੰਜਾਬ
ਇਹ ਭਾਵਨਾ ਆ। ਮੈਂ ਨਹੀਂ ਕਹਿੰਦਾ ਕਿ ਕਿਸੇ ਭਾਸ਼ਾ ਨੂੰ ਛੱਡ ਦਿਓ, ਅੰਗਰੇਜ਼ੀ ਛੱਡ ਦਿਓ, ਹਿੰਦੀ ਛੱਡ ਦਿਓ।
ਜੀ।
ਉਹ ਇੱਕ ਸ਼ੇਰ ਆ ਉਹਦਾ ਆਪਣੇ ਬਾਬਾ ਨਜ਼ਮੀ ਦਾ ਕਿ ਉਰਦੂ ਦਾ ਮੈਂ ਦੋਖੀ ਨਹੀਂ, ਉਰਦੂ ਦਾ ਮੈਂ ਦੋਖੀ ਨਹੀਂ, ਦੁਸ਼ਮਣ ਅੰਗਰੇਜ਼ੀ ਦਾ, ਪੁੱਛਦੇ ਹੋ ਮੇਰੇ ਦਿਲ ਦੀ ਬੋਲੀ, ਹਾਂ ਜੀ ਹਾਂ ਪੰਜਾਬੀ ਏ, ਹਾਂ ਜੀ ਹਾਂ ਪੰਜਾਬੀ ਏ।
ਤੁਸੀਂ ਬਾਹਰ ਮੈਂ ਦੇਖਿਆ ਤੁਹਾਡੀ ਗੱਡੀ ਦੇ ਅੱਗੇ ਵੀ ਊੜਾ ਐੜਾ ਪੈਂਤੀ ਅੱਖਰੀ ਲਿਖੀ ਹੋਈ ਹੈ, ਕਾਰਨ ਕੀ ਹੈ? ਪੰਜਾਬੀ ਮਾਂ ਬੋਲੀ ਦਾ ਪਿਆਰ ਹੀ ਹੈ ਜਾਂ ਇੱਕ ਅਲੱਗ ਪਛਾਣ ਹੈ ਕਿ ਦੀਪਕ ਬਾਲੀ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਨੇ?
ਨਹੀਂ, ਮੈਂ ਪੰਜਾਬੀ ਨੂੰ ਪਿਆਰ ਕਰਦਾ। ਮੈਂ ਤੁਹਾਨੂੰ ਆਪਣਾ ਇੱਕ ਉਦਾਹਰਨ ਦੇਣਾ ਕਿ ਮੈਂ ਅੱਜ ਨਹੀਂ ਪਿਆਰ ਕਰਨ ਲੱਗਿਆ।
ਜੀ।
ਉੱਨੀ ਸੌ ਇਕਾਨਵੇਂ ਚ ਜਦੋਂ ਮੈਂ ਬੀ ਏ ਕੀਤੀ ਤਾਂ ਉਦੋਂ ਪੰਜਾਬ ਦੇ ਹਾਲਾਤ ਬਹੁਤੇ ਠੀਕ ਨਹੀਂ ਸੀਗੇ, ਤਾਂ ਮੈਂ ਐਮ ਏ ਕਰਨੀ ਸੀ।
ਜੀ।
ਤਾਂ ਮੇਰੇ ਘਰ 'ਚ ਫੈਸਲਾ ਹੋਇਆ ਕਿ ਐਮ ਏ ਕਰਨੀ ਹੈ। ਤਾਂ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੈਂ ਐਮ ਏ ਪੰਜਾਬੀ ਦੀ ਕਰਨੀ ਹੈ। ਇਕਾਨਵੇਂ, ਅੱਜ ਤੋਂ ਤੇਤੀ ਸਾਲ ਪਹਿਲਾਂ ਮੈਂ ਕਿਹਾ ਜੀ ਮੈਂ ਐਮ ਏ ਪੰਜਾਬੀ ਦੀ ਕਰਨੀ ਹੈ। ਤੇ ਮੇਰੀਆਂ ਭੂਆ ਸਾਰੀਆਂ ਦਿੱਲੀ ਰਹਿੰਦੀਆਂ, ਉਹ ਚਿੰਤਤ ਹੋ ਗਈਆਂ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਹੈ, ਪਤਾ ਨਹੀਂ ਬੱਚਿਆਂ ਨੂੰ ਬਾਹਰ ਜਾਣਾ ਪੈਣਾ। ਤਾਂ ਉਹਨਾਂ ਨੇ ਕਿਹਾ ਕਿ ਨਹੀਂ ਭਾਜੀ, ਤੁਸੀਂ ਦੀਪਕ ਨੂੰ ਇਕਨੋਮਿਕਸ ਦੀ, ਇੰਗਲਿਸ਼ ਦੀ।
ਬਾਲੀ ਸਾਹਿਬ, ਗੱਲ ਟੋਕਣੀ ਚਾਹੁੰਦਾ ਕਿਉਂਕਿ ਦੇਖੋ ਸਾਹਮਣੇ ਬਹੁਤ ਬੰਦੇ ਤੁਹਾਡਾ ਇੰਤਜ਼ਾਰ ਕਰ ਰਹੇ ਹੈ ਔਰ ਤੁਹਾਡਾ ਸਵਾਗਤ ਫੁੱਲਾਂ, ਗੱਡੀ ਦੇ ਵਿੱਚ ਵੀ ਫੁੱਲ ਗਿਰੇ ਹੋਏ ਹੈ। ਇੰਨਾ ਪੰਜਾਬੀ ਮਾਂ ਬੋਲੀ ਨੂੰ ਸਤਿਕਾਰ ਕਰਨ ਵਾਲੇ, ਇੱਕ ਵਾਰ ਉਹਨਾਂ ਨੂੰ ਇਸ਼ਾਰਾ ਕਰਕੇ ਉਹਨਾਂ ਦਾ ਸਵਾਗਤ ਜੋ ਹੈ ਤੁਸੀਂ ਕਰਦੇ ਰਹੋ ਤਾਂ ਕਿ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਜੋ ਹੈ ਹੁੰਦੀ ਰਹੇ। ਤਾਂ ਇਹ ਬਹੁਤ ਵੱਡੀ ਗੱਲ ਵੀ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਦੇ ਨਾਲ ਵੀ ਜੁੜਨਾ ਇਹ ਬਹੁਤ ਵੱਡੀ ਗੱਲ ਹੈ। ਇੱਕ ਪਲੇਟਫਾਰਮ ਨਾਲ ਪੰਜਾਬੀ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਮੇਰਾ ਹੋਟਲ ਹੈ ਤੇ ਉਸ ਦਾ ਮੀਨੂ ਵੀ ਜੋ ਹੈ ਅੰਗਰੇਜ਼ੀ ਦੇ ਨਾਲ ਨਾਲ ਸਾਹਮਣੇ ਪੰਜਾਬੀ ਲਿਖੀ ਹੋਈ ਹੈ। ਇਸ ਗੱਲ ਨੂੰ ਸਾਨੂੰ ਆਪਣੇ ਬੱਚਿਆਂ ਵਾਸਤੇ, ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸਾਡੀ ਮਾਂ ਬੋਲੀ, ਕਿਉਂਕਿ ਮਾਂ ਬੋਲੀ ਪੰਜਾਬੀ ਚਾਹੇ ਬੇਸ਼ੱਕ ਹੈ ਪਰ ਪੈਂਤੀ ਅੱਖਰੀ ਗੁਰੂ ਨਾਨਕ ਦੇਵ ਜੀ ਨੇ ਵੀ ਪ੍ਰਫੁੱਲਤ ਹੀ ਕੀਤੀ ਸੀ ਗੁਰਮੁਖੀ ਲਿਪੀ ਦੀ। ਗੱਲ ਸਹੀ ਕਹਿ ਰਹੇ ਹਾਂ ਜੀ?
ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ ਸਹੀ।
ਮੈਨੂੰ ਇਸ ਦੇ ਨਾਲ ਹੀ ਆਇਆ ਕਿ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਜੀ ਤੁਹਾਡੇ, ਚਾਹੇ ਉਹ ਇਸ ਵੇਲੇ ਉੱਚ ਅਹੁਦੇ ਤੇ ਨੇ, ਮੁੱਖ ਮੰਤਰੀ ਨੇ, ਤੁਹਾਡੇ ਮਿੱਤਰ ਵੀ ਨੇ, ਪਰ ਮੁੱਖ ਮੰਤਰੀ ਹੋਣ ਦੇ ਨਾਤੇ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਵੀ ਫੋਰਨ ਫੋਰਨ ਦੇ ਕਰਚਨ ਕਲਚਰ ਨੂੰ, ਭਾਸ਼ਾਵਾਂ ਨੂੰ, ਫੋਰਨ ਵਾਲਿਆਂ ਨੇ ਵੀ ਫਰੈਂਚਾਈਜ਼ੀ ਤੁਸੀਂ ਮੈਕਡੋਨਲਡ ਦੀ ਸੁਣੀ ਹੋਣੀ ਹੈ, ਕੇ ਐਫ ਸੀ ਦੀ ਸੁਣੀ ਹੈ, ਉਹ ਤੋਂ ਬਾਅਦ ਡੋਮੀਨੋਜ਼ ਹੈ, ਹੋਰ ਕਈ ਚੀਜ਼ਾਂ ਹੈ, ਤੇ ਸਾਰੇ ਹੀ ਭਗਵੰਤ ਮਾਨ ਸਾਹਿਬ ਨੇ ਬੀ ਐਮ ਡਬਲਿਊ ਤੱਕ ਦਾ ਨਾਂ ਜੋ ਹੈ ਪੰਜਾਬੀ ਦੇ ਵਿੱਚ ਲਿਖਣ ਵਾਸਤੇ ਕਹਿਤਾ।
ਬਿਲਕੁਲ ਬਿਲਕੁਲ, ਸਾਰਿਆਂ ਨੇ ਸਾਰੇ।
ਅੱਜ ਮੈਕਡੀ ਦੇ ਤੁਸੀਂ ਸ਼ੋਰੂਮ 'ਚ ਚੱਲ ਜਾਓ, ਆਊਟਲੈਟ 'ਚ ਚੱਲ ਜਾਓ, ਉੱਤੇ ਪੰਜਾਬੀ 'ਚ ਮੈਕਡੀ ਲਿਖਿਆ ਹੋਊਗਾ ਜੀ, ਮੈਕਡੋਨਲਡਸ ਲਿਖਿਆ ਹੁੰਦਾ ਪੰਜਾਬੀ 'ਚ। ਕਿੰਨੀ ਕੁ ਖੁਸ਼ੀ ਲੱਗਦੀ ਹੈ ਜੀ।
ਦੇਖੋ, ਜਿਹੜੇ ਅੱਖਰ ਹੁੰਦੇ ਆ ਨਾ, ਜਿਹੜੇ ਅੱਖਰ ਹੈ ਨਾ, ਇਹ ਤੁਹਾਡੇ ਤੁਹਾਡਾ ਮਾਣ ਹੁੰਦੇ ਆ, ਇਹ ਤੁਹਾਨੂੰ ਸੁਰੱਖਿਅਤ ਦਿੰਦੇ ਆ।
ਇੱਕ ਕ੍ਰਾਂਤੀ ਹੋਈ ਲੈ ਕੇ ਆਏ ਜੀ।
ਜਦੋਂ ਮੈਂ ਹਰਿਆਣੇ ਚ ਆਉਂਦਾ, ਜਦੋਂ ਮੈਂ ਰਾਜਪੁਰਾ ਟੱਪਦਾ, ਮੈਂ ਦੇਖਦਾ ਮੇਰੇ ਅੱਖਰ ਮੈਨੂੰ ਦਿਖਣੇ ਸ਼ੁਰੂ ਹੋ ਜਾਂਦੇ ਆ। ਮੈਨੂੰ ਲੱਗਦਾ ਮੇਰੇ ਆਪਣਾ ਇਲਾਕਾ ਆ ਗਿਆ, ਮੇਰੀ ਆਪਣੀ ਸਲਤਨਤ ਆ ਗਈ, ਮੇਰੀ ਆਪਣੀ ਉਹ ਜਗ੍ਹਾ ਆ ਗਈ ਜਿਹੜੀ ਮੇਰੀ ਆਪਣੀ ਹੈ, ਜਿੱਥੇ ਮੈਂ ਕਿਸੇ ਨੂੰ ਵੀ ਮੁਸੀਬਤ 'ਚ ਆਵਾਜ਼ ਦੇਵਾਂਗਾ, ਉਹ ਮੇਰੇ ਨਾਲ ਖੜੇਗਾ, ਚਾਹੇ ਕਿਉਂਕਿ ਮੇਰਾ ਉਹਦੇ ਨਾਲ ਜੋੜਾ ਵੀ ਸਾਂਝਾ, ਮੇਰਾ ਊੜਾ ਵੀ ਸਾਂਝਾ, ਤੋਂ ਮੇਰਾ ਆਪਣਾ ਆਪਣਾ ਹੋ ਜਾਂਦਾ।
ਜੀ
ਤੋਂ ਇਸ ਤਰ੍ਹਾਂ ਮਾਨ ਸਾਹਿਬ ਨੇ ਜਿਹੜਾ ਕੰਮ ਕੀਤਾ, ਮੈਂ ਲਟਾਵਾ ਜੀ ਤੁਹਾਨੂੰ ਦੱਸਦਾ ਕਿ ਅਸੀਂ ਇਹਦੇ ਲਈ ਬੜੀਆਂ ਐਨ ਜੀ ਓ ਵੱਲੋਂ ਬੜੀਆਂ ਦੂਜੀਆਂ ਸਰਕਾਰਾਂ ਨੂੰ ਕਿਹਾ। ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਸੀਗਾ, ਅਸੀਂ ਕਾਂਗਰਸ ਸਰਕਾਰ ਨੇ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਸੀਗਾ ਖਾਸ।
ਜੀ
ਅਸੀਂ ਉਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਰ ਦਿਓ ਕਿ ਹਰ ਬੋਰਡ ਦੇ ਉੱਪਰ ਪੰਜਾਬੀ ਲਿਖੀ ਜਾਏਗੀ ਗੁਰਮੁਖੀ ਅੱਖਰਾਂ 'ਚ, ਪਰ ਕੀਤੀ ਨਹੀਂ, ਅਸੀਂ ਹਾਰ ਗਏ। ਅੱਜ ਜਦੋਂ ਮਾਨ ਸਰਕਾਰ ਬਣੀ ਆ, ਉਹਨਾਂ ਨੇ ਆਉਂਦਿਆਂ ਨੇ ਪਹਿਲਾਂ ਨੋਟੀਫਿਕੇਸ਼ਨ ਕੀਤੀ ਕਿ ਪੰਜਾਬ ਦੀ ਧਰਤੀ ਤੇ ਚਾਹੇ ਕੋਈ ਸਰਕਾਰੀ, ਗੈਰ ਸਰਕਾਰੀ ਜਾਂ ਅਰਧ ਸਰਕਾਰੀ ਜਿਹੜਾ ਵੀ ਬੋਰਡ ਆ, ਉਹਦੇ ਉੱਪਰ ਗੁਰਮੁਖੀ ਦੇ ਅੱਖਰਾਂ 'ਚ ਪੰਜਾਬੀ ਲਿਖੀ ਜਾਏਗੀ।
ਜੀ। ਔਰ ਗੁਰਮੁਖੀ ਨੂੰ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਨਾਲ ਹੀ ਸਰਲ ਵੀ ਕਰ ਦਿੱਤਾ। ਮੈਨੂੰ ਯਾਦ ਹੈ ਤੁਸੀਂ ਵੀ ਉਦੋਂ ਜਦੋਂ ਲੁਧਿਆਣੇ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਇਨੋਗ੍ਰੇਸ਼ਨ ਕੀਤੀ ਸੀ ਕਿ ਪੰਜਾਬੀ ਦੇ ਵਿੱਚ ਰਜਿਸਟਰੀਆਂ, ਕਿਉਂਕਿ ਜੋ ਲਫ਼ਜ਼ ਨੇ ਉਹ ਉਰਦੂ ਦੇ ਵੀ ਨੇ ਕਈ, ਉਹਨਾਂ ਨੇ ਇਹ ਕਹਿ ਦਿੱਤਾ ਕਿ ਦਸਵੀਂ ਚ ਦਸਵੀਂ ਦੇ ਵਿੱਚ ਜਿਹੜਾ ਪੜ੍ਹਦਾ ਬੱਚਾ ਏ ਉਸ ਨੂੰ ਵੀ ਪੰਜਾਬੀ ਦੇ ਵਿੱਚ ਉਹ ਰਜਿਸਟਰੀ ਆਪਣੀ ਲਿਖ ਸਕਦਾ ਹੈ। ਉਸ ਦਿਨ ਤੁਸੀਂ ਵੀ ਉੱਥੇ ਹਾਜ਼ਰ ਸੀ ਤੇ ਤਾੜੀਆਂ ਮਾਰ ਕੇ ਤੁਸੀਂ ਜਦੋਂ ਸਵਾਗਤ ਕਰ ਰਹੇ ਸੀ, ਇੱਕ ਪਾਸੇ ਦਿਲ ਕਸ਼-ਕਸ਼ ਉੱਠ ਰਿਹਾ ਸੀ ਕਿ ਪੰਜਾਬੀ ਮਾਂ ਬੋਲੀ ਨੂੰ ਇੰਨਾ ਪਿਆਰ ਕਰਨ ਵਾਲਾ ਮੁੱਖ ਮੰਤਰੀ ਅੱਜ ਉਹ ਕਹਿ ਰਿਹਾ ਹੈ ਕਿ ਰਜਿਸਟਰੀ ਦਸਵੀਂ ਦੀ ਕਲਾਸ ਵਾਲਾ ਬੱਚਾ ਵੀ ਲਿਖ ਸਕਦਾ ਹੈ।
ਦੇਖੋ, ਮਾਨ ਸਾਹਿਬ ਪੰਜਾਬੀਆਂ ਦੇ ਮਾਣ ਨੇ, ਕਿਉਂਕਿ ਜਿਹੜਾ ਵਿਅਕਤੀ ਪੰਜਾਬ ਦੇ ਹਰ ਵਸਿੰਦੇ ਦੀ ਭਾਵਨਾਵਾਂ ਨੂੰ ਸਮਝਦਾ, ਉਹਦੀਆਂ ਤਕਲੀਫਾਂ ਨੂੰ ਸਮਝਦਾ, ਉਹਦੀਆਂ ਖੁਸ਼ੀਆਂ ਨੂੰ ਸਮਝਦਾ, ਤੇ ਉਸ ਕਰਕੇ ਉਹ ਉਹਨਾਂ ਦੇ ਨਾਲ ਉਹਦੇ ਨਾਲ ਮਾਹੌਲ ਜਿਹੜਾ ਹੈ ਨਾ ਬਹੁਤ ਖੁਸ਼ਗਵਾਰ ਹੋ ਜਾਂਦਾ।
ਜੀ
ਤੋ ਇਸ ਕਰਕੇ ਇਹ ਸਾਰਾ। ਔਰ ਦੂਜੀ ਗੱਲ ਜਿਹੜਾ ਰਜਿਸਟਰੀਆਂ ਸਰਲ ਕਰਨ ਦੀ ਇਹ ਆ ਕਿ ਟਰਾਂਸਪੇਰੈਂਸੀ ਰਹਿਣੀ ਚਾਹੀਦੀ ਆ, ਜੋ ਕੁਝ ਲਿਖਿਆ ਜਾਵੇ ਉਹ ਜਿਹੜਾ ਜਿਹਦੇ ਲਈ ਲਿਖਿਆ ਜਾਂਦਾ ਉਹਨੂੰ ਸਮਝ ਆਵੇ।
ਜੀ, ਸਮਝ ਵੀ ਆਵੇ।
ਅਦਾਲਤਾਂ ਦਾ ਕੰਮ ਵੀ ਇਸੇ ਕਰਕੇ ਪੰਜਾਬੀ ਚ ਕਰਨ ਲਈ ਕਹਿ ਰਹੇ ਆ ਕਿ ਜਿਹੜੀ ਭਾਸ਼ਾ ਮੈਂ ਘਰ 'ਚ ਵਰਤਦਾ ਉਹੀ ਭਾਸ਼ਾ ਮੇਰੀ ਵਰਤੋਂ ਸਰਕਾਰੀ ਭਾਸ਼ਾ ਹੋਵੇ।
ਬਾ ਹੁਕਮ ਇਜਲਾਹੀ ਉਹ 'ਚ ਹੋਵੇ, ਸਰਲ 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 ਭਾਸ਼ਾ।
ਇਸ ਕਰਕੇ ਟਰਾਂਸਪੇਰੈਂਸੀ, ਪਾਰਦਰਸ਼ਤਾ।
ਜੀ। ਪੰਜਾਬੀ ਮਾਂ ਬੋਲੀ ਤੁਹਾਨੂੰ ਕੀ ਲੱਗਦੀ ਹੈ, ਕਿੰਨੀ ਕੁ ਪ੍ਰਫੁੱਲਤ ਹੋ ਰਹੀ ਹੈ? ਕਿਉਂਕਿ ਪਹਿਲਾਂ ਹਿੰਦੀ ਦੀਆਂ ਫਿਲਮਾਂ ਬਹੁਤ ਚੱਲਦੀਆਂ ਸੀ, ਪਰ ਪੰਜਾਬੀ ਨੇ ਇੰਨੀ ਕ੍ਰਾਂਤੀ ਲਿਆਤੀ ਕਿ ਅੱਜ ਪੰਜਾਬੀ ਸਿਨੇਮਾਜ਼ ਭਰੇ ਹੋਏ ਹੁੰਦੇ ਨੇ, ਹਾਊਸਫੁੱਲ ਆਉਂਦੇ ਨੇ, ਤੇ ਉਹਦੇ ਵਿੱਚ ਕਲਾਕਾਰਾਂ ਦੀ ਵੀ ਬਹੁਤ ਅਹਿਮ ਭੂਮਿਕਾ ਹੈ।
ਨਿਰਸੰਦੇਹ ਕਲਾਕਾਰ ਜਿਹੜੇ ਹੁੰਦੇ ਆ ਇਹ ਭਾਸ਼ਾ ਦੇ ਦੂਤ ਹੁੰਦੇ ਆ, ਦੂਤ ਇਹ ਅਗਾਂਹ ਲੈ ਕੇ ਜਾਂਦੇ ਆ।
ਜੀ।
ਸੋ ਉਸ ਲਿਹਾਜ਼ ਨਾਲ ਪੰਜਾਬੀ ਗਾਇਕਾਂ ਦਾ, ਅਦਾਕਾਰਾਂ ਦਾ, ਸਾਹਿਤਕਾਰਾਂ ਦਾ, ਚਿੱਤਰਕਾਰਾਂ ਦਾ, ਪੱਤਰਕਾਰਾਂ ਦਾ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਕਿ ਜਿਹੜੇ ਇਸ ਕਦਰ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰਦੇ ਆ।
ਇੱਕ ਹਾਸੋਹੀਣੀ ਗੱਲ ਮੈਨੂੰ ਯਾਦ ਆ ਰਹੀ ਹੈ, ਕਿਉਂਕਿ ਮੈਂ ਤੁਹਾਡੇ ਨਾਲ ਹੁਣ ਗੱਡੀ 'ਚ ਜਾਂਦਾ ਜਾਂਦਾ ਬੋਰਡ ਵੀ ਦੇਖ ਰਿਹਾ ਸੀ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਤੁਹਾਡੇ ਬੋਰਡ ਲੱਗੇ ਹੋਏ ਨੇ, ਭਗਵੰਤ ਮਾਨ ਸਾਹਿਬ ਦੀ ਫੋਟੋ ਹੈ, ਬਹੁਤ ਜ਼ਿਆਦਾ ਪ੍ਰਫੁੱਲਤ ਹੋ ਰਹੇ ਨੇ, ਬੋਰਡ ਕਾਫੀ ਦੇਖੇ ਹੈ, ਥਾਂ ਥਾਂ ਤੇ ਬੋਰਡ ਲੱਗੇ ਹੈ। ਕਿੰਨਾ ਕੁ ਪਿਆਰ ਲੋਕਾਂ ਨੂੰ ਮਿਲ ਰਿਹਾ ਹੈ? ਕਿਤੇ ਸਿਆਸਤ 'ਚ ਆਉਣ ਦਾ ਚਾਂਸ ਤਾਂ ਨਹੀਂ ਬਣ ਰਿਹਾ?
ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਆਪਣਾ ਜਿਹੜਾ ਕੰਮ ਆ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਤਾਂ ਹੈ ਹੀ ਹਾਂ, ਆਪਣੀ ਪਾਰਟੀ ਦਾ ਝੰਡਾ ਬੁਲੰਦ ਕਰਨਾ, ਆਪਣੀ ਪਾਰਟੀ ਦੇ ਭਲੇ ਲਈ, ਆਪਣੀ ਪਾਰਟੀ ਦੇ ਪ੍ਰਚਾਰ ਲਈ, ਪ੍ਰਸਾਰ ਲਈ ਕੰਮ ਕਰਨਾ ਹਰ ਪਾਰਟੀ ਦੇ ਵਲੰਟੀਅਰ ਦਾ ਫਰਜ਼ ਬਣਦਾ।
ਜੀ।
ਅੱਗੇ ਕੀ ਕਰਨਾ, ਕੀ ਨਹੀਂ ਕਰਨਾ, ਇਹ ਪਾਰਟੀ ਦੇ ਜਿਹੜੇ ਸਾਡੇ ਉੱਚ ਲੀਡਰਸ ਆ ਉਹਨਾਂ ਦਾ ਕੰਮ ਆ। ਜਿਹੜੀ ਫੌਜ ਆ ਉਹਦਾ ਕੰਮ ਜੂਝਣਾ ਹੁੰਦਾ, ਫੈਸਲੇ ਲੈਣੇ ਜਰਨੈਲ ਦਾ ਕੰਮ ਹੈ।
ਜੀ। ਜੀ, ਇੱਕ ਕੁਐਸਚਨ ਹੋਰ ਪੁੱਛਣਾ ਚਾਹੁੰਦਾ ਜੀ, ਤੁਹਾਡਾ ਦਿਲ ਇਮਾਨ ਨੂੰ ਜਾਣ ਕੇ ਦੱਸਿਓ ਕਿ ਇੱਕ ਐਮਪੀਜ਼ ਦੇ ਵਿੱਚ ਜਾਂ ਇੱਕ ਐਮਐਲਏ ਵਿੱਚ ਜਾਂ ਇੱਕ ਸੀਐਮ ਦੇ ਵਿੱਚ ਕਿਹੋ ਜਿਹੇ ਗੁਣ ਹੋਣੇ ਚਾਹੀਦੇ ਨੇ? ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਅਜਿਹੇ ਗੁਣ ਹੈ?
ਦੇਖੋ, ਇਹ ਤਾਂ ਮੈਂ ਆਪਣੇ ਬਾਰੇ ਮੈਂ ਕੀ ਦੱਸ ਸਕਦਾ, ਪਰ ਮੇਰਾ ਇਹ ਜ਼ਰੂਰ ਆ ਕਿ ਜਿਹੜਾ ਵੀ ਵਿਅਕਤੀ ਨੁਮਾਇੰਦਗੀ ਕਰਦਾ ਉਹਦੇ ਅੰਦਰ ਉਹਦੇ ਅੰਦਰ ਸ਼ਕਤੀ ਹੋਣੀ ਚਾਹੀਦੀ ਆ ਕਿ ਦੁੱਖ ਨੂੰ ਅੱਧਾ ਕਰ ਦੇਵੇ ਤੇ ਖੁਸ਼ੀ ਨੂੰ ਚੌਗੁਣੀ ਕਰ ਦੇਵੇ।
ਜੀ। ਜੀ। ਕਿਆ ਬਾਤ ਹੈ, ਕਿਆ ਬਾਤ ਹੈ ਬਾਲੀ ਜੀ।
ਇਹ ਸ਼ਕਤੀ ਹੋਣੀ ਚਾਹੀਦੀ ਆ ਕਿ ਜੇ ਤੁਸੀਂ, ਕਿਉਂਕਿ ਦੁਨੀਆ 'ਚ ਟੈਕਨੋਲੋਜੀ ਬਹੁਤ ਆ ਗਈ ਆ, ਕੰਪਿਊਟਰ ਬਣ ਗਏ ਆ, ਮਸ਼ੀਨਾਂ ਬਣ ਗਈਆਂ, ਪਰ ਮਨੁੱਖ ਦੀ ਛੋਹ ਤੇ ਮਨੁੱਖ ਦੇ ਪਿਆਰ ਦਾ ਕੋਈ ਬਦਲ ਨਹੀਂ ਹੈ।
ਜੀ।
ਜੇ ਤੁਸੀਂ ਉਦਾਸ ਹੋ, ਜੇ ਮੈਂ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਲਟਾਵਾ ਜੀ ਉਦਾਸ ਨਾ ਹੋਵੋ, ਮੈਂ ਤੁਹਾਡੇ ਨਾਲ ਹਾਂ, ਤੁਹਾਡਾ ਦੁੱਖ ਅੱਧਾ ਰਹਿ ਜਾਏਗਾ, ਤੁਹਾਡੀ ਸ਼ਕਤੀ ਚੌਗੁਣੀ ਹੋ ਜਾਏਗੀ।
ਜੀ।
ਸੋ ਇਸ ਤਰ੍ਹਾਂ ਦੀ ਭਾਵਨਾ ਜ਼ਰੂਰ ਹੋਣੀ ਚਾਹੀਦੀ ਹੈ ਨੁਮਾਇੰਦਗੀ ਕਰਨ ਵਾਲੇ ਦੇ ਅੰਦਰ।
ਇਹ ਨੁਮਾਇੰਦਗੀ ਦੇ ਨਾਲ ਨਾਲ ਸੇਵਾ ਵੀ ਹੈ, ਸੇਵਾ ਹੀ ਕਿਹਾ ਜਾ ਸਕਦਾ, ਉਹ ਤਾਂ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਹੈ।
ਹਾਂ, ਨੁਮਾਇੰਦਗੀ ਮਤਲਬ ਸੇਵਾ, ਜਿਹੜੀ ਭਾਵਨਾ, ਹਾਂ ਭਾਵਨਾ ਹੋਣੀ ਚਾਹੀਦੀ ਤੁਹਾਡੇ ਅੰਦਰ।
ਸੋ ਇਹ ਬਹੁਤ ਵੱਡੇ ਸਵਾਲ ਨੇ, ਬਹੁਤ ਵੱਡੇ ਜਵਾਬ ਵੀ ਨੇ। ਪ੍ਰਸ਼ਨ ਚਾਹੇ ਛੋਟੇ ਹੋਣ ਪਰ ਜਵਾਬ ਜੋ ਬਾਲੀ ਸਾਹਿਬ ਨੇ ਦਿੱਤੇ ਨੇ ਉਹ ਬਾ ਕਮਾਲ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਔਰ ਲੋਕ ਇਸ ਚੀਜ਼ ਨਾਲ ਪ੍ਰੇਰਿਤ ਵੀ ਹੁੰਦੇ ਨੇ। ਜਿਸ ਤਰ੍ਹਾਂ ਅੱਜ ਸੈਂਕੜੇ ਹੀ ਗੱਡੀਆਂ ਦਾ ਕਾਫਲਾ ਜੋ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਬਾਲੀ ਸਾਹਿਬ ਨੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਇੱਕ ਵੱਖਰਾ ਯੋਗਦਾਨ ਪਾਇਆ ਹੈ, ਇਹ ਬਹੁਤ ਹੀ ਵਡਮੁੱਲਾ ਹੈ ਤੇ ਇਸ ਦਾ ਸਵਾਗਤ ਥਾਂ-ਥਾਂ ਤੇ ਕੀਤਾ ਜਾ ਰਿਹਾ ਹੈ। ਚਾਹੇ ਜਿਹੜੇ ਮਰਜ਼ੀ ਪਿੰਡਾਂ ਦੀ ਗੱਲ ਕੀਤੀ ਜਾਵੇ, ਚਾਹੇ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ ਇਹ ਵੀ ਬਹੁਤ ਵੱਡੀ ਗੱਲ ਹੈ। ਬਾਲੀ ਸਾਹਿਬ, ਕੋਈ ਆਪਣੀ ਕਵਿਤਾ ਜਾਂ ਕੋਈ ਦੋ ਸ਼ਬਦ ਤੁਸੀਂ ਆਪਣੇ ਮੂੰਹ ਤੋਂ ਕੋਈ ਦੱਸਣੇ ਚਾਹੁੰਦੇ ਹੋਵੇ, ਕਿਉਂਕਿ ਗੁਰਭਜਨ ਗਿੱਲ ਜੀ ਵੀ ਤੁਹਾਡੇ ਬਹੁਤ ਵਧੀਆ ਮਿੱਤਰ ਨੇ, ਮੈਂ ਦੇਖਦਾ ਰਹਿੰਦਾ ਤੁਹਾਡੀਆਂ ਕਵਿਤਾਵਾਂ ਵੀ ਤੇ ਨਾਲ ਤੁਹਾਡੇ ਵੱਲੋਂ ਲਿਖੇ ਹੋਏ ਸਾਰੇ ਪੰਜਾਬੀ ਮਾਂ ਬੋਲੀ ਦੇ ਵਿੱਚ ਜਦੋਂ ਕਿੰਨਾ ਕੁ ਸਾਨੂੰ ਉਤਸ਼ਾਹ, ਜਾਂ ਹਰਿਆਣੇ ਦੇ ਵਿੱਚ ਵੀ ਸੈਕਿੰਡ ਲੈਂਗੁਏਜ ਦਾ ਦਰਜਾ ਨਹੀਂ ਦਿੱਤਾ ਗਿਆ ਹਜੇ ਪੰਜਾਬੀ ਨੂੰ।
ਦੇਖੋ, ਗੁਰਭਜਨ ਗਿੱਲ ਸਾਹਿਬ ਮੇਰੇ ਮਿੱਤਰ ਨਹੀਂ ਹੈਗੇ, ਮੈਂ ਤਾਂ ਉਹਨਾਂ ਦਾ ਵਿਦਿਆਰਥੀ ਹਾਂ, ਪ੍ਰਸ਼ੰਸਕ ਹਾਂ, ਪਾਠਕ ਹਾਂ।
ਜੀ।
ਡਾਕਟਰ ਸੁਰਜੀਤ ਪਾਤਰ ਹੋਣ ਜਾਂ ਡਾਕਟਰ ਜਗਤਾਰ ਹੋਣ, ਸੁਖਵਿੰਦਰ ਅੰਮ੍ਰਿਤ ਜੀ ਹੋਣ, ਇਹਨਾਂ ਸਾਰਿਆਂ ਦਾ ਮੈਂ ਪ੍ਰਸ਼ੰਸਕ ਹਾਂ, ਪਾਠਕ ਹਾਂ।
ਮੈਂ ਇੱਕ ਵਾਰ ਕਹਿਣਾ ਚਾਹੁੰਦਾ ਕੈਮਰਾਮੈਨ ਨੂੰ ਘੁਮਾ ਕੇ ਕਿ ਦੇਖੋ ਕਿਸ ਤਰ੍ਹਾਂ ਗੱਡੀਆਂ ਦਾ ਕਾਫਲਾ ਜੋ ਹੈ ਬਾਲੀ ਸਾਹਿਬ ਦਾ ਸਵਾਗਤ ਕਰ ਰਿਹਾ ਹੈ। ਬਾਲੀ ਸਾਹਿਬ ਦਾ ਸਵਾਗਤ ਔਰ ਕਿੱਦਾਂ ਦੇਖੋ ਕਿੰਨਾ ਭਰਵਾਂ ਹੁੰਗਾਰ।
ਕਿ ਕਿਵੇਂ ਦਾ ਲੱਗਦਾ ਬਾਲੀ ਸਾਹਿਬ, ਜਦੋਂ ਤੁਹਾਨੂੰ ਇੰਨਾ ਸਤਿਕਾਰ ਮਿਲ ਰਿਹਾ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਬਹੁਤ
ਲੱਗਦਾ ਕਿ ਤੁਸੀਂ ਪੰਜਾਬੀ ਮਾਂ ਬੋਲੀ ਦੇ ਵਾਕਈ 'ਚ ਹੀ ਪੁੱਤਰ ਹੋ?
ਬਹੁਤ ਮੈਨੂੰ ਕੀ ਲੱਗਣਾ ਜੀ, ਮੈਨੂੰ ਇਹ ਲੱਗਦਾ ਕਿ ਮੇਰੀ ਇਹ ਇਹ ਬੜਾ ਇਹ ਬੜਾ
ਇੱਕ ਮਿੰਟ ਆਪਾਂ ਰੁਕ ਕੇ ਦੇਖੋ, ਜਿਸ ਤਰ੍ਹਾਂ ਤੁਹਾਡਾ ਸਤਿਕਾਰ ਕਰ ਰਹੇ, ਆਪਾਂ ਇੱਕ ਮਿੰਟ ਰੁਕ ਕੇ ਆਪਾਂ ਮਾੜਾ ਜਿਹਾ ਸਤਿਕਾਰ ਕਰ ਹੀ ਲੈਂਦੇ ਆ। ਇੱਕ ਵਾਰ ਤੁਸੀਂ ਕਾਫਲਾ ਚਲਾਈ ਦਿੰਦੇ ਹੋ,
ਅੱਗੇ ਟ੍ਰੈਫਿਕ ਜੈਮ ਹੋ ਜਾਣਾ ਮੈਨੂੰ ਲੱਗਦਾ।
ਅ, ਜੇ ਇੱਕ ਮਿੰਟ ਵਾਸਤੇ ਆਪਾਂ ਸਿਰਫ ਕੋਸ਼ਿਸ਼ ਕਰਦੇ ਹਾਂ, ਪਰ ਚਲੋ ਟ੍ਰੈਫਿਕ ਜਾਮ ਕਰਨਾ ਜੋ ਹੈ ਉਹ ਦੁਵਿਧਾ ਹੁੰਦੀ ਹੈ ਤੇ ਆਪਾਂ ਉਸ ਦੁਵਿਧਾ ਵਿੱਚ ਨਹੀਂ ਜਗ- ਲਗਾਤਾਰ ਚੱਲਦੇ ਰਹੀਏ। ਕਰੀਬ ਕਿੰਨੀਆਂ ਕੁ ਅ, ਭਾਈ ਸਾਹਿਬ ਵੀ ਸਾਡੇ ਨਾਲ ਨੇ, ਕਿਉਂਕਿ ਇਹ ਵੀ ਭੂਮਿਕਾ ਨਿਭਾ ਰਹੇ ਨੇ। ਵੀਰ ਜੀ, ਕਿੰਨੀਆਂ ਕੁ ਗੱਡੀਆਂ ਕਾਫਲੇ ਦੇ ਨਾਲ ਤੁਹਾਨੂੰ ਲੱਗ ਰਹੀਆਂ ਬਾਲੀ ਸਾਹਿਬ ਦੇ?
ਭਾਜੀ, ਕਮ ਸੇ ਕਮ ਦੋ ਤੋਂ ਤਿੰਨ ਸੌ ਗੱਡੀ ਸ਼ੋਰਲੀ ਨਾਲ ਆ। ਅਸੀਂ ਤਾਂ ਸਵੇਰੇ ਤੋਂ ਸਾਢੇ ਦਸ ਵਜੇ ਤੋਂ ਇਕੱਠੇ ਨੇ, ਬਾਕੀ ਹੁਣ ਸ਼ਾਮ ਤੱਕ ਜਦੋਂ ਤੱਕ ਮੋਹਾਲੀ ਪਹੁੰਚ ਨਹੀਂ ਜਾਂਦੇ ਤੇ ਇਕੱਠੇ ਹੀ।
ਜੀ।
ਬਾਕੀ ਬਾਲੀ ਸਾਹਿਬ ਉਹਨਾਂ ਨੂੰ ਤੁਸੀਂ
ਤੁਸੀਂ ਬਾਲੀ ਸਾਹਿਬ ਦੇ ਕਾਫੀ ਕਰੀਬੀ ਮੰਨੇ ਜਾਂਦੇ ਹੋ, ਨਾਲ ਨਾਲ ਬਹੁਤ ਰਹਿੰਦੇ ਹੋ। ਬਾਲੀ ਸਾਹਿਬ ਦੇ ਜੋ ਫਰੈਂਡ ਸਰਕਲ ਹੈ ਉਹ ਫੋਰਨ ਦੇ ਵਿੱਚ ਵੀ ਹੈ, ਜਦ ਕਿ ਦੇਖਿਆ ਜਾਵੇ ਕਿ ਜਦੋਂ ਫੋਰਨ ਦੇ ਵਿੱਚ ਬੰਦਾ ਗੱਲ ਕਰਦਾ ਤਾਂ ਉਹ ਅੰਗਰੇਜ਼ੀ 'ਚ ਕਰਦਾ। ਤੁਹਾਨੂੰ ਕੀ ਲੱਗਦਾ, ਜਦੋਂ ਬਾਲੀ ਸਾਹਿਬ ਗੱਲ ਕਰਦੇ ਆ ਤਾਂ ਉਹ ਪੰਜਾਬੀ 'ਚ ਹੀ ਕਰਦੇ ਆ ਜਾਂ ਉਹਨਾਂ ਨਾਲ ਵੀ ਅੰਗਰੇਜ਼ੀ 'ਚ ਹੀ ਗੱਲਾਂ ਕਰਦੇ ਰਹਿੰਦੇ?
ਅਸੀਂ ਜਦੋਂ ਵੀ ਸਾਡੇ ਕੋਲ ਬਾਲੀ ਸਾਹਿਬ ਫੋਰਨ ਆਏ ਆ, ਚਾਹੇ ਇੰਗਲੈਂਡ 'ਚ ਚਾਹੇ ਯੂਰਪ ਦੇ ਵਿੱਚ, ਮੇਰਾ ਵੀ ਉੱਧਰ ਹੀ ਕੰਮ ਆ ਤੇ ਅ, ਅਕਸਰ ਪੰਜਾਬੀ 'ਚ ਹੀ ਗੱਲ ਹੁੰਦੀ ਆ ਕਿ ਅਸੀਂ ਪੰਜਾਬ ਦੇ ਬਿਲੋਂਗ ਕਰਦੇ, ਭਾਵੇਂ ਛੋਟੇ ਹੁੰਦੇ ਗਏ ਜਿੰਨਾ ਟਾਈਮ ਵੀ ਹੋ ਗਿਆ, ਬਟ ਅਸੀਂ ਜੜ੍ਹਾਂ ਤਾਂ ਸਾਡੀਆਂ ਪੰਜਾਬ 'ਚ ਹੀ ਜੁੜੀਆਂ ਹੋਈਆਂ ਨੇ।
ਜੀ ਜੀ।
ਤੇ ਦੋ ਮਹੀਨੇ ਅਸੀਂ ਵੀ ਆ ਕੇ ਪੰਜਾਬ 'ਚ ਲਾਉਣੇ ਹੀ ਹੁੰਦੇ ਆ ਸਿਆਲ ਦੇ।
ਮਤਲਬ ਬਾਲੀ ਸਾਹਿਬ ਪੰਜਾਬੀ 'ਚ ਹੀ ਗੱਲ ਕਰਦੇ ਨੇ।
ਪੰਜਾਬੀ 'ਚ ਹੀ ਗੱਲ ਕਰਦੇ, ਸਾਰਾ ਫਰੈਂਡ ਸਰਕਲ ਸਾਡਾ ਜਿੱਦਾਂ ਵੀ ਆ।
ਮੈਨੂੰ ਇੱਕ ਕਿੱਸਾ ਯਾਦ ਆ ਰਿਹਾ ਸੀ, ਬਾਲੀ ਸਾਹਿਬ ਨੇ ਦੱਸਿਆ ਕਿ ਜਦੋਂ ਮੈਂ ਐਰੋਪਲੇਨ 'ਚ ਜਾ ਰਿਹਾ ਸੀ ਤਾਂ ਉਸ ਵੇਲੇ ਜਦੋਂ ਏਅਰ ਹੋਸਟੈਸ ਵੀ ਅੰਗਰੇਜ਼ੀ 'ਚ ਗੱਲ ਕੀਤੀ ਤਾਂ ਮੈਂ ਉਸ ਨੂੰ ਜਵਾਬ ਵੀ ਪੰਜਾਬੀ 'ਚ ਹੀ ਦਿੱਤਾ।
ਹਾਂਜੀ, ਦੱਸਿਆ ਸੀ ਅੱਗੇ ਇਸ ਬਾਰੇ ਗੱਲ ਹੋਈ ਸੀ ਬਾਲੀ ਸਾਹਿਬ ਉਹਨਾਂ ਨਾਲ। ਚਲੋ ਇਹ ਐਦਾਂ ਕੋਈ ਨਾ ਕੋਈ ਨਾ, ਤੁਹਾਨੂੰ ਪਤਾ ਜ਼ਿੰਦਗੀ ਦੇ ਵਿੱਚ ਸਫ਼ਰ ਦੇ ਵਿੱਚ ਕੋਈ ਨਾ ਕੋਈ ਅਚਾਨਚੱਕ ਬੰਦਾ ਮਿਲ ਜਾਂਦਾ। ਚਲੋ ਕੁਛ ਜਿੱਦਾਂ ਏਅਰ ਇੰਡੀਆ ਦੀ ਇਹ ਲਾਈਨ ਆ, ਉਹ ਆਪਣੇ ਇੰਡੀਆ ਨਾਲ ਖਾਸ ਕਰਕੇ ਕਾਫੀ ਹੁਣ ਪੰਜਾਬੀ ਵੀ ਹੁੰਦੇ ਆ ਨਾ, ਤੇ ਉਹਨਾਂ ਦੇ ਨਾਲ ਫਿਰ ਪੰਜਾਬੀ 'ਚ ਬਾਤ।
ਜੀ ਜੀ
ਪਹਿਲਾਂ ਏਅਰ ਹੋਸਟਸ ਉਹਨਾਂ ਤੇ ਜਿੱਦਾਂ ਵੀ ਆ, ਉਹਨਾਂ ਇੰਗਲਿਸ਼ ਗਲਤ ਸ਼ੁਰੂ ਕਰਦੇ ਹੀ ਆ, ਜਦੋਂ ਤੁਸੀਂ ਉਹਨਾਂ ਨੂੰ ਪੰਜਾਬੀ 'ਚ ਕਰਦੇ ਆ ਤਾਂ ਉਹ ਤੁਹਾਨੂੰ ਜਵਾਬ ਪੰਜਾਬੀ ਦੇਣਾ ਸਟਾਰਟ ਕਰ ਦਿੰਦੇ ਆ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਬਾਲੀ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਇੱਕ ਲਾਸਟ ਕੁਐਸਚਨ ਪੁੱਛਣਾ ਚਾਹੁੰਦਾ, ਜਦੋਂ ਫਲਾਈਟ ਦੇ ਵਿੱਚ ਡੇਢ ਸੌ ਬੰਦਾ ਬੈਠਾ ਹੋਇਆ ਤੇ ਤੁਸੀਂ ਪੰਜਾਬੀ 'ਚ ਗੱਲਬਾਤ ਕਰਦੇ ਸੀ, ਸਾਰੇ ਤੁਹਾਡੇ ਮੂੰਹ ਵੱਲ ਤਾਂ ਜ਼ਰੂਰ ਦੇਖਦੇ ਹੋਣੇ ਆ,
ਦੇਖਣ ਜੀ, ਮੈਨੂੰ ਇਹਦੇ ਨਾਲ ਕੀ ਫਰਕ ਹੈ? ਮੇਰੀ ਆਪਣੀ ਪ੍ਰਤੀਬੱਧਤਾ ਆ, ਮੇਰਾ ਆਪਣਾ ਇਹ ਮੰਨਣਾ ਆ ਕਿ ਜੇ ਮੈਂ ਪੰਜਾਬ ਤੋਂ ਫਲਾਈਟ ਲੈ ਰਿਹਾ ਤਾਂ ਪੰਜਾਬੀ ਬੋਲਣਾ ਮੇਰਾ ਹੱਕ ਆ।
ਪਰ ਆਪਣੀ ਜੀ।
ਉਹ ਇਹ ਜਿਹੜੇ ਏਅਰਲਾਈਨ ਵਾਲੇ ਉਹ ਪ੍ਰਬੰਧ ਕਰਨ ਕਿ ਮੇਰੀ ਜ਼ੁਬਾਨ ਕੌਣ ਸਮਝਦਾ ਆ।
ਜੀ
ਜੇ ਮੈਂ ਬਾਹਰ ਜਾ ਰਿਹਾ ਫਿਰ ਮੈਂ ਕੋਈ ਫੋਰਨਰ ਹੈ ਉਹਦੇ ਨਾਲ ਅੰਗਰੇਜ਼ੀ ਬੋਲ ਸਕਦਾ, ਪਰ ਮੈਂ ਕਿਸੇ ਵੀ ਪੰਜਾਬੀ ਨਾਲ ਜਿਹੜੀ ਮੇਰੀ ਜ਼ੁਬਾਨ ਸਾਂਝੀ ਆ, ਮੈਂ ਕਿਸੇ ਵੀ ਹੋਰ ਭਾਸ਼ਾ 'ਚ ਗੱਲ ਕਰਨਾ ਜ਼ਰੂਰੀ ਨਹੀਂ ਸਮਝਦਾ।
ਜੀ, ਬਹੁਤ ਵਧੀਆ ਵਿਚਾਰ ਜੋ ਬਾਲੀ ਸਾਹਿਬ ਨੇ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ ਜੀ।
ਅਸੀਂ ਬਾਲੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਸਮੇਂ ਦੇ ਵਿੱਚ ਸਾਡੇ ਨਾਲ ਸਾਥ ਦਿੱਤਾ ਤੇ ਸਾਡੇ ਨਾਲ ਵਿਚਾਰਾ ਕੀਤੀਆਂ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ ਤੇ ਨਾਲ ਗੁਰਦੀਪ ਸਿੰਘ ਸਾਥੀ, ਸ਼੍ਰੀ ਅਨੰਦਪੁਰ ਸਾਹਿਬ।